ਸਤਿ ਸ਼੍ਰੀ ਅਕਾਲ ਦੋਸਤੋ, ਹੋਰ ਕੀ ਹਾਲ ਚਾਲ ਹੈ? ਅੱਜ ਇੱਕ ਨਵੀਂ ਵੀਡੀਓ ਲੈ ਕੇ ਆਇਆ। ਅੱਜ ਦੀ ਇਸ ਵੀਡੀਓ 'ਚ ਅਸੀਂ ਲੌਂਗੋਵਾਲ ਦੀਆਂ ਇਤਿਹਾਸਕ ਜਗ੍ਹਾਵਾਂ ਤੁਹਾਨੂੰ ਦਿਖਾਵਾਂਗੇ। ਸੋ ਬਾਈ ਸਾਹਿਬ ਮੇਰੇ ਨਾਲ ਕੁਲਵਿੰਦਰ ਹੈ।
ਸਤਿ ਸ਼੍ਰੀ ਅਕਾਲ ਜੀ।
ਅਤੇ ਅੱਜ ਜੋ ਪਿੱਛੇ ਤੁਸੀਂ ਬਿਲਡਿੰਗ ਦੇਖ ਰਹੇ ਹੋ, ਇਹ ਭਾਈ ਮਨੀ ਸਿੰਘ ਦੇ ਨਾਂ 'ਤੇ ਬਣਿਆ ਹੋਇਆ ਗੁਰਦੁਆਰਾ ਗਾ ਅਤੇ ਇਹ ਨੌ ਮੰਜ਼ਲੇ ਗੁਰਦੁਆਰੇ ਦੇ ਨਾਮ ਤੋਂ ਵੀ ਮਸ਼ਹੂਰ ਹੈ। ਤੋ ਇੱਕ ਕੁਛ ਇਹਦੇ ਬਾਰੇ ਤੁਹਾਨੂੰ ਬਾਈ ਕੁਲਵਿੰਦਰ ਜੀ ਵੀ ਦੱਸਣਗੇ।
ਹਾਂਜੀ ਦੋਸਤੋ, ਇੱਥੇ ਹਰੇਕ ਸਾਲ ਆਏ ਸਾਲ ਬਹੁਤ ਵਧੀਆ ਮੇਲਾ ਭਰਦਾ ਗਾ ਜੀ। ਹੈਗਾ ਜੀ ਅੱਗੇ ਗੱਗੂ ਜੀ।
ਹਾਂਜੀ ਬਾਈ, ਜਿਵੇਂ ਕੁਲਵਿੰਦਰ ਨੇ ਦੱਸਿਆ, ਹਰ ਸਾਲ ਇੱਥੇ ਭਾਈ ਮਨੀ ਸਿੰਘ ਜੀ ਦੀ ਯਾਦ ਵਿੱਚ ਬਹੁਤ ਵਧੀਆ ਮੇਲਾ ਭਰਦਾ ਗਾ ਅਤੇ ਬਹੁਤ ਸੰਗਤਾਂ ਆਉਂਦੀਆਂ ਹਨ ਅਤੇ ਗੁਰੂ ਦਾ ਅਟੁੱਟ ਲੰਗਰ ਵੀ ਉਸ ਦਿਨ ਵਰਤਾਇਆ ਜਾਂਦਾ ਜੀ। ਸੋ ਇਸ ਜਗ੍ਹਾ ਬਾਰੇ ਇੰਨਾ ਹੀ, ਬਾਕੀ ਕਦੇ ਡਿਟੇਲ 'ਚ ਵੀ ਵੀਡੀਓ ਬਣਾਵਾਂਗੇ ਹੋਰ। ਅਤੇ ਹੁਣ ਅਸੀਂ ਅੱਗੇ ਚੱਲਦੇ ਆਂਗੇ ਲੌਂਗੋਵਾਲ ਦੇ ਪੀਰਖਾਨੇ ਵਿੱਚ।
ਮੈਂ ਨਹੀਂ ਬੋਲਦਾ, ਆਪੇ ਬੋਲੂ।
ਬਾਈ ਕੁਲਵਿੰਦਰ ਕਹਿੰਦਾ ਮੈਂ ਨਹੀਂ ਕੁਛ ਬੋਲਦਾ, ਕੋਈ ਗੱਲ ਨਹੀਂ, ਮੈਂ ਬੋਲ ਦਿੰਦਾ ਗਾ।
ਨਹੀਂ ਨਹੀਂ, ਇਹਦੇ ਉੱਪਰ ਕੌਣ ਬੋਲਦਾ?
ਸੋ ਬਾਈ ਕੁਲਵਿੰਦਰ ਕਹਿੰਦਾ ਮੈਂ ਨਹੀਂ ਬੋਲਦਾ, ਕੋਈ ਗੱਲ ਨਹੀਂ, ਮੈਂ ਬੋਲ ਦਿੰਦਾ ਬਾਈ, ਕੋਈ ਚੱਕਰ ਨਹੀਂ, ਆਪਾਂ ਬੋਲਣ ਨੂੰ ਨੇਰੀ ਆ ਗਏ। ਅਤੇ ਸੋ ਦੋਸਤੋ, ਇਹ ਤਾਂ ਹਾਸੀ ਮਜ਼ਾਕ ਸੀ। ਹਾਂਜੀ ਦੋਸਤੋ, ਜਿਵੇਂ ਅਸੀਂ ਪਹਿਲਾਂ ਮਣੀ ਸਿੰਘ ਵਾਲੇ ਗੁਰਦੁਆਰੇ ਜਾ ਕੇ ਆਏ ਹਾਂ ਅਤੇ ਹੁਣ ਅਸੀਂ ਪਹੁੰਚੇ ਹਾਂ, ਪਿੱਛੇ ਤੁਸੀਂ ਦੇਖ ਰਹੇ ਹੋਗੇ ਪੀਰਖਾਨਾ ਹੈ ਜੋ ਪੀਰ ਬਾਬਾ ਲੱਖ ਦਾਤਾ ਜੀ ਦਾ। ਇਹ ਲੌਂਗੋਵਾਲ ਵਿੱਚ ਜੋ ਆਪਣਾ ਸਰਕਾਰੀ ਹਸਪਤਾਲ ਆ ਉਸ ਦੇ ਨੇੜੇ ਬਣਿਆ ਹੋਇਆ ਹੈਗਾ। ਬਹੁਤ ਹੀ ਸੋਹਣੀ ਇਮਾਰਤ ਹੈ ਪੀਰਖਾਨੇ ਦੀ ਅਤੇ ਹਰ ਵੀਰਵਾਰ ਇੱਥੇ ਬਹੁਤ ਸੰਗਤਾਂ ਆਉਂਦੀਆਂ ਹਨ। ਹਾਂਜੀ ਦੋਸਤੋ, ਹੁਣ ਅਸੀਂ ਪਹੁੰਚੇ ਹਾਂ ਮੂਲੇ ਕੇ ਦਰਵਾਜ਼ੇ। ਜਿਵੇਂ ਤੁਸੀਂ ਪਿੱਛੇ ਦੇਖ ਰਹੇ ਆ, ਬਹੁਤ ਪੁਰਾਣਾ ਦਰਵਾਜ਼ਾ ਬਣਿਆ ਹੋਇਆ ਇੱਥੇ ਅਤੇ ਇਹ ਜੋ ਦਰਵਾਜ਼ਾ 1945 ਵਿੱਚ ਬਣਿਆ ਸੀਗਾ, ਆਜ਼ਾਦੀ ਤੋਂ 2 ਸਾਲ ਪਹਿਲਾਂ ਇਹ ਬਣਿਆ ਹੋਇਆ। ਬਹੁਤ ਹੀ ਪੁਰਾਣਾ ਇਤਿਹਾਸਕ ਲੌਂਗੋਵਾਲ ਦਾ ਦਰਵਾਜ਼ਾ, ਮੂਲੇ ਕਾ ਦਰਵਾਜ਼ਾ, ਇਹ ਗਾਹੂ ਪੱਤੀ ਵਿੱਚ ਬਣਿਆ ਹੋਇਆ। ਅਤੇ ਇੱਥੇ ਬਜ਼ੁਰਗ ਬੈਠੇ ਨੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿੰਦੇ ਨੇ, ਦੱਸਦੇ ਉਹਨਾਂ ਨੂੰ ਇਸ ਦਰਵਾਜ਼ੇ ਦੇ ਇਤਿਹਾਸ ਬਾਰੇ ਕੀ ਕੁਛ ਪਤਾ ਗਾ। ਆਜੋ ਜੀ।
45 ਤੋਂ ਬਾਅਦ ਬਣਿਆ।
ਬਾਬਾ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਨਰਪਾਲ ਸਿੰਘ ਹੈ ਜੀ।
ਇਹ ਜਿਹੜਾ ਪਿੱਛੇ ਆਪਣਾ ਮੂਲੇ ਕਾ ਦਰਵਾਜ਼ਾ ਬਣਿਆ ਹੋਇਆ, ਇਹਦੇ ਬਾਰੇ ਦੱਸੋ ਸਾਨੂੰ ਕੁਛ ਜੀ, ਕੀ ਸਟੋਰੀ ਆ?
ਪੁਰਾਣਾ ਦਰਵਾਜ਼ਾ ਜੀ ਲੌਂਗੋਵਾਲ ਪਿੰਡ ਦਾ। ਦਰਵਾਜ਼ੇ ਤਾਂ ਸਾਰੇ ਪੱਤੀਆਂ ਦੇ ਸੀਗੇ, ਉਹ ਨਾ ਸੰਭਾਲ ਹੋਣ ਕਰਕੇ ਉਹ ਢਹਿ ਢੇਰੀ ਹੋ ਗਏ। ਇਹਦੀ ਸਾਡੇ ਲੋਕਾਂ ਨੇ, ਸਾਡੇ ਪਤਵੰਤਿਆਂ ਨੇ, ਬਜ਼ੁਰਗਾਂ ਨੇ ਸਾਡੇ ਨੇ ਸੰਭਾਲ ਕੀਤੀ ਹੈ ਅਤੇ ਕਰਦੇ ਆ ਰਹੇ ਹਾਂ, ਇਸ ਕਰਕੇ ਇਹ ਬਰਕਰਾਰ ਹੈ ਜੀ।
ਇਹ ਜਿਵੇਂ ਬਾਬਾ ਜੀ ਆਪਾਂ ਦੇਖ ਰਹੇ ਹਾਂ ਵੀ 1945 'ਚ ਬਣਿਆ ਹੋਇਆ ਹੈਗਾ ਇਹ, ਅਤੇ ਇਹ ਯਾਨੀ ਕਿ ਵੀ ਇਹਦੇ ਬਾਰੇ ਅਸੀਂ ਇਹ ਚੀਜ਼ ਵੀ ਸੁਣੀ ਆ ਵੀ ਆਪਣੇ ਪਿੰਡ ਦੇ ਵਿੱਚ ਜਿਹੜੇ ਚਾਰ ਦਰਵਾਜ਼ੇ ਬਣੇ ਹੋਏ ਸੀਗੇ, ਵੀ ਉਹ ਯਾਨੀ ਕਿ ਵੀ ਇਹਨਾਂ ਚਾਰਾਂ ਦਰਵਾਜ਼ਿਆਂ ਵਿੱਚ ਦੀ ਹੀ ਐਂਟਰੀ ਸੀ।
ਹਾਂ, ਉਹਨਾਂ ਚਾਰਾਂ ਚੋਂ ਹੀ ਇਹ ਇੱਕ ਦਰਵਾਜ਼ਾ, ਮੂਲੇ ਕਾ ਦਰਵਾਜ਼ਾ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ। ਸੋ ਤੁਸੀਂ ਸੁਣਿਆ ਬਾਬਾ ਜੀ ਦੇ ਵਿਚਾਰ ਇਸ ਦਰਵਾਜ਼ੇ ਬਾਰੇ। ਸੋ ਅੱਗੇ ਆਪਾਂ ਹੁਣ ਚੱਲਦੇ ਹਾਂ ਕਿਸੇ ਹੋਰ ਜਗ੍ਹਾ 'ਤੇ।
ਸੋ ਦੋਸਤੋ, ਪਿੱਛੇ ਦੇਖ ਸਕਦੇ ਹੋ ਤੁਸੀਂ, ਹੁਣ ਅਸੀਂ ਪਹੁੰਚੇ ਹਾਂ ਸਿੱਧ ਸਮਾਧਾਂ ਵਿੱਚ। ਇਹਦੇ ਬਾਰੇ ਜਾਣਕਾਰੀ ਬਾਈ ਕੁਲਵਿੰਦਰ ਜੀ ਤੁਹਾਨੂੰ ਦੇਣਗੇ। ਬਾਈ ਕੁਲਵਿੰਦਰ ਜੀ।
ਹਾਂਜੀ ਦੋਸਤੋ, ਇਹ ਸਿੱਧ ਸਮਾਧਾਂ 'ਤੇ ਹੀ ਆਏ ਸਾਲ ਦਸਵੀਂ ਭਰਦੀ ਆਈ, ਆਏ ਮਹੀਨੇ ਵੀ ਭਰਦੀ ਆਈ। ਆਏ ਸਾਲ ਬਾਅਦ ਤਾਂ ਬਹੁਤ ਵੱਡੀ ਦਸਵੀਂ ਭਰਦੇ, ਮਹੀਨੇ ਦੀ ਮਹੀਨੇ ਭਰਦੇ ਜੀ। ਨਾਲੇ ਦਸਵੀਂ ਇਹ ਜਗ੍ਹਾ 'ਤੇ ਸਿੱਧ ਸਮਾਧਾਂ 'ਤੇ ਬਹੁਤ ਸੁੱਖਾਂ ਵਾਰ ਆਉਂਦੀਆਂ ਨੇਗੀਆਂ ਜੀ। ਇਹ ਅਸੀਂ ਲੌਂਗੋਵਾਲ ਅਤੇ ਪਿੰਡੀਆਂ ਦੇ ਵਿੱਚ ਖੜ੍ਹੇ ਹਾਂ ਜੀ। ਇਹ ਤੋਂ ਬਾਅਦ ਗੱਗੂ ਜੀ ਦੱਸਣਗੇ।
ਸੋ ਜਿਵੇਂ ਬਾਈ ਨੇ ਦੱਸਿਆ ਵੀ ਇੱਥੇ ਹਰੇਕ ਦਸਵੀਂ ਭਰਦੀ ਆ ਅਤੇ ਸਾਲ ਬਾਅਦ ਜੋ ਦੁਸਹਿਰੇ ਵਾਲੀ ਦਸਵੀਂ ਹੁੰਦੀ ਹੈਗੀ, ਉਸ ਦਿਨ ਇੱਥੇ ਬਹੁਤ ਇਕੱਠ ਹੁੰਦਾ ਹੈ। ਅਤੇ ਹੋਰ ਵੀ ਜਿਵੇਂ ਪਿੰਡ ਦੇ ਨਿੱਕੇ ਮੋਟੇ ਪ੍ਰੋਗਰਾਮ ਹੁੰਦੇ ਹਨ, ਕਿਸੇ ਦੇ ਭੋਗ ਦਾ ਜਾਂ ਕਿਸੇ ਨੂੰ ਖੁਸ਼ੀ 'ਚ ਪਾਠ ਕਰਾਉਣਾ, ਤਾਂ ਉਹ ਪ੍ਰੋਗਰਾਮ ਵੀ ਇੱਥੇ ਕਰਾਏ ਜਾਂਦੇ ਹਨ। ਇੱਥੇ ਬਹੁਤ ਹੀ ਵਧੀਆ ਲੰਗਰ ਹਾਲ ਬਣਿਆ ਹੋਇਆ ਹੈਗਾ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇੱਧਰ ਦਿਖਾਓ ਜੀ। ਸਾਫ਼ ਸਫਾਈ ਦਾ ਬਹੁਤ ਪ੍ਰਬੰਧ ਹੈ ਲੰਗਰ ਘਰ ਦੇ ਵਿੱਚ। ਅਤੇ ਇੱਥੇ ਜੋੜਾ ਘਰ ਬਣਿਆ ਹੋਇਆ ਬਾਹਰ, ਇੱਥੇ ਜੋੜੇ ਦੀ ਬਹੁਤ, ਯਾਨੀ ਕਿ ਤੁਸੀਂ ਦੇਖ ਸਕਦੇ ਹੋ, ਇਸ ਤੋਂ ਅੰਦਾਜ਼ਾ ਲਾ ਸਕਦੇ ਹੋ ਵੀ ਕਿੰਨਾ ਕੁ ਇਕੱਠ ਇੱਥੇ ਹੁੰਦਾ ਹੋਊਗਾ, ਇੰਨਾ ਵਧੀਆ ਪ੍ਰਬੰਧ ਆ ਜੋੜਾ ਘਰ ਦਾ। ਸੋ ਇਹ ਜੋ ਲੌਂਗੋਵਾਲ ਦੀਆਂ ਥਾਵਾਂ ਹਨ, ਇਤਿਹਾਸਕ ਥਾਵਾਂ, ਧਾਰਮਿਕ ਅਤੇ ਹੋਰ ਜੋ ਤੁਹਾਨੂੰ ਦਿਖਾਈਆਂ ਹਨ, ਇਹ ਇਹਨਾਂ ਬਾਰੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਸਾਡੀ ਵੀਡੀਓ ਲਾਈਕ ਕਰਿਓ, ਵੀਡੀਓ 'ਤੇ ਕਮੈਂਟ ਕਰਿਓ ਅਤੇ ਆਪਣੇ ਵਿਚਾਰ ਸਾਨੂੰ ਜ਼ਰੂਰ ਦੱਸਿਓ ਤਾਂ ਕਿ ਸਾਨੂੰ ਹੋਰ ਹੌਸਲਾ ਮਿਲੇ ਹੋਰ ਵੀਡੀਓ ਬਣਾਉਣ ਦਾ। ਅਤੇ ਬਾਕੀ ਤੁਹਾਡਾ ਧੰਨਵਾਦ ਕਰਨਗੇ ਬਾਈ ਕੁਲਵਿੰਦਰ ਜੀ।
ਧੰਨਵਾਦ ਜੀ।
ਬਸ।